ਮੈਮ, ਜਿਸ ਤਰੀਕੇ ਅਸੀਂ ਦੇਖ ਰਹੇ ਸੀ ਸਵੇਰ ਤੋਂ ਕਿ ਲਗਾਤਾਰ ਪਹਿਲੇ, ਦੂਜੇ ਸਥਾਨ ਤੇ, ਤੀਜੇ ਸਥਾਨ ਤੇ ਲਗਾਤਾਰ ਦੇਖ ਰਹੇ ਸੀ, ਤੁਹਾਡੀਆਂ ਵੀ ਉਮੀਦਾਂ, ਹਾਲਾਂਕਿ ਪੂਰੇ ਦੇਸ਼ ਭਰ ਦੀਆਂ ਉਮੀਦਾਂ ਸੀ ਕਿ ਇੱਕ ਚੰਗਾ ਜਿਹੜਾ ਪ੍ਰਦਰਸ਼ਨ ਹਾਲਾਂਕਿ ਉਹਨਾਂ ਵੱਲੋਂ ਕੀਤਾ ਗਿਆ, ਲੇਕਿਨ ਫਿਰ ਵੀ ਉਹ ਤਗਮੇ ਤੋਂ ਥੋੜਾ ਜਿਹਾ ਪਿੱਛੇ ਰਹੇ। ਕੁਝ ਦਿਲ ਦੇ ਵਿੱਚ ਐ ਤਾਂ ਨਹੀਂ ਹੈ ਵੀ ਠੀਕ ਹੈ, ਬਹੁਤ ਚੰਗਾ ਕਰ ਸਕਦੀ, ਇਸ ਤੋਂ ਬਿਹਤਰ ਕਰ ਸਕਦੀ ਸੀ?
ਹਾਂ, ਦੇਖੋ, ਇਹ ਤਾਂ ਹੁਣ ਹੈ ਹੀ ਹੈ ਜੋ ਹੈ, ਫੈਕਟ is fact ਕਿ ਬਿਹਤਰ ਕਰ ਸਕਦਾ ਸੀ ਔਰ ਐ ਨਹੀਂ ਕਿ ਉਹਦੇ 'ਚ ਪੋਟੈਂਸ਼ੀਅਲ ਨਹੀਂ ਸੀ, ਲੇਕਿਨ ਉਹ ਸਮਾਂ ਨਹੀਂ ਸਾਰਥਕ ਸੀ, ਹੈ ਨਾ। ਉਹ ਪਲ ਜਿਹੜੇ ਸੀ ਉਹ ਸਾਡੇ ਹਿੱਸੇ ਦੇ ਨਹੀਂ ਸੀ। ਉਹ ਕਿਸਮਤ ਵਿੱਚ ਜਿਸ ਦੇ ਲਿਖਿਆ ਸੀ ਮੈਡਲ ਆਣਾ, ਉਹਨੇ ਨੀਚੇ ਉੱਪਰੋਂ ਆ ਗਿਆ ਔਰ ਅਰਜੁਨ ਦੀ ਕਿਸਮਤ ਵਿੱਚ ਨਹੀਂ ਸੀ ਉਹ ਚੀਜ਼ ਹਾਸਿਲ ਹੋਣਾ, ਸੋ ਉਹ ਉੱਪਰੋਂ ਤੋਂ ਨੀਚੇ ਆ ਗਿਆ। ਇਹ ਤਾਂ ਐਂਡ ਤੱਕ, ਲਾਸਟ ਸ਼ਾਟ ਤੱਕ ਨਹੀਂ ਆਪਾਂ ਕਹਿ ਸਕਦੇ ਹੁੰਦੇ ਕਿ ਹਾਰ ਹੋਣੀ ਹੈ ਕਿ ਜਿੱਤ ਹੋਣੀ ਹੈ। ਬਸ ਇਹ ਹੁੰਦਾ ਕਿ ਲਾਸਟ ਸ਼ਾਟ ਤੱਕ ਲੜਦੇ ਰਹਿਣਾ, ਉਹ ਆਪਣੇ ਆਪ ਵੱਲੋਂ ਕੁਇਟ ਨਹੀਂ ਕਰਨਾ, ਉਹ ਉਹਨੇ ਕੀਤਾ ਵੀ ਨਹੀਂ।
ਔਰ ਪਰਿਵਾਰ ਦਾ ਸਭ ਤੋਂ ਵੱਡਾ ਸਾਥ ਹੁੰਦਾ ਲੰਬੇ ਟਾਈਮ ਤੋਂ, ਕਿਉਂਕਿ ਜਦੋਂ ਗੇਮ ਚੱਲ ਰਹੀ ਹੁੰਦੀ ਬੱਚੇ ਦੀ ਮਦਰ ਦਾ ਖਾਸ ਤੌਰ ਤੇ ਵੱਡਾ ਰੋਲ ਹੁੰਦਾ। ਸੋ ਇਹ ਇਦਾਂ ਦੇ ਜਿਹੜੇ ਪਲ ਹੁੰਦੇ ਕਿ ਜਿੱਤ ਤੋਂ ਇੱਥੇ ਥੋੜਾ ਜਿਹਾ ਪਿੱਛੇ ਰਹਿ ਜਾਣਾ, ਕਈ ਵਾਰ ਇਮੋਸ਼ਨਲ ਵੀ ਹੁੰਦੇ ਆ। ਹਾਲਾਂਕਿ ਤੁਸੀਂ ਇਕੱਲੇ ਨਹੀਂ, ਮੈਨੂੰ ਲੱਗਦਾ ਪੂਰਾ ਦੇਸ਼ ਭਰ ਜਿਹੜਾ ਹੈ ਸਾਰੇ ਇਮੋਸ਼ਨਲ ਵੀ ਹੋਏ ਸੀ ਕਿ ਬਿਲਕੁਲ ਜਿੱਤ ਦੇ ਇੰਨੇ ਕਰੀਬ ਆ ਕੇ ਉਹ।
ਬਿਲਕੁਲ, ਕਿਉਂਕਿ ਮੈਂ ਤਾਂ ਇਹੀ ਵੇਟ ਕਰ ਰਹੀ ਸੀ ਕਿ ਹੁਣੇ ਅਰਜੁਨ ਦੇ ਪਾਪਾ ਆ ਕੇ ਮੈਨੂੰ ਕਹਿਣਗੇ, ਦੀਪਤੀ ਦੇਖ, ਅਰਜੁਨ ਦਾ ਮੈਡਲ ਆ ਗਿਆ ਹੈ ਨਾ। ਬਟ ਉਹਨਾਂ ਨੇ, ਮੈਂ ਕਿਉਂਕਿ ਮੈਚ ਨਹੀਂ ਦੇਖਦੀ ਹੁੰਦੀ, ਮੈਂ ਦੇਖ ਨਹੀਂ ਪਾਉਂਦੀ, ਤਾਂ ਉਹ ਮੈਨੂੰ ਆ ਕੇ ਕਹਿੰਦੇ, ਦੀਪਤੀ ਆ ਜਾ ਬਾਹਰ, ਅਰਜੁਨ ਦਾ ਮੈਚ ਫਿਨਿਸ਼ ਹੋ ਗਿਆ ਹੈ ਫੋਰਥ ਰੈਂਕ ਤੇ, ਉੱਪਰ ਆਂਦੇ ਆਂਦੇ ਮੈਚ ਜਿਹੜਾ ਸੀ ਉਹ ਆਪਣਾ ਹਾਸਿਲ ਨਹੀਂ ਹੋਇਆ ਅੱਜ ਦਾ। ਸੋ ਆਪਾਂ ਥੋੜੇ ਦੁਖੀ ਤਾਂ ਹਾਂ ਪਰ ਨਿਰਾਸ਼ ਨਹੀਂ ਹਾਂ। ਨਿਰਾਸ਼ ਹੋਣ ਦਾ ਮਤਲਬ ਹੁੰਦਾ ਕਿ ਕੁਇਟ ਕਰ ਜਾਣਾ, ਤੇ ਅਸੀਂ ਕੁਇਟ ਕਰਨ ਵਾਲਿਆਂ ਵਿੱਚੋਂ ਹੈ ਨਹੀਂ ਤੇ ਨਾ ਹੀ ਅਰਜੁਨ ਉਹਨਾਂ ਵਿੱਚੋਂ ਹੈ। ਥੋੜਾ ਬਹੁਤ ਦੇਖੋ, ਇਹ ਜਦੋਂ ਆਪਾਂ ਜਿੱਤ ਨੂੰ ਛੂਹ ਕੇ ਹਾਰ ਦੇ ਵਿੱਚ ਤਬਦੀਲ ਹੋ ਜਾਂਦੀ ਸਾਡੀ ਜਿੱਤ, ਤਾਂ ਦੁਖੀ ਤਾਂ ਹੁੰਦੇ ਆ, ਆਪਾਂ ਹਿਊਮਨ ਬੀਇੰਗ ਆ, ਲੇਕਿਨ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਦੁਬਾਰਾ ਖੜੇ ਨਹੀਂ ਹੋਣਾ ਜਾਂ ਦੁਬਾਰਾ ਅਸੀਂ ਫਾਈਟ ਨਹੀਂ ਕਰਨੀ। ਅਸੀਂ ਜਿੱਤਾਂਗੇ ਜ਼ਰੂਰ, ਉਹ ਦਿਨ ਵੀ ਛੇਤੀ ਆਊਗਾ, ਜੰਗ ਜਾਰੀ ਹੈ।
ਅੱਛਾ, ਇੱਕ ਨਾਮ ਵੀ ਅਰਜੁਨ ਰੱਖਿਆ ਹੋਇਆ, ਸੋਚ ਕੇ ਰੱਖਿਆ ਸੀ ਕਿ ਇਸੇ ਗੇਮ ਦੇ ਵਿੱਚ?
ਨਹੀਂ ਨਹੀਂ, ਇਸ ਗੇਮ ਵਿੱਚ ਨੇ ਪਾਣਾ ਹੈ ਇਹ ਤਾਂ ਨਹੀਂ ਸੀ ਡਿਸਾਈਡਡ, ਬਟ ਅਰਜੁਨ ਦੇ ਬਰਥ ਤੋਂ ਪਹਿਲਾਂ ਹੀ ਉਹਦੇ ਪਾਪਾ ਨੇ ਨਾਮ ਰੱਖ ਦਿੱਤਾ ਹੋਇਆ ਸੀ ਕਿ ਜੇ ਬੇਟੀ ਹੋਈ ਤਾਂ ਨਾਮ ਦੁਰਗਾ ਰੱਖਾਂਗੇ, ਬੇਟਾ ਹੋਇਆ ਤਾਂ ਅਰਜੁਨ ਰੱਖਾਂਗੇ। ਸੋ ਸਾਡੇ ਘਰ ਪਹਿਲੀ ਬੇਟੀ ਹੋਈ ਤਾਂ ਉਹਦਾ ਨਾਮ ਦੁਰਗਾ ਹੀ ਰੱਖਿਆ ਗਿਆ, ਵੱਡੀ ਬੇਟੀ ਦਾ ਨਾਮ ਦੁਰਗਾ ਹੈ, ਤਾਂ ਜਦੋਂ ਅਰਜੁਨ ਹੋਇਆ ਤਾਂ ਉਹਦਾ ਨਾਮ ਅਰਜੁਨ ਹੀ ਰੱਖਿਆ ਗਿਆ। ਸੋ ਬਰਥ ਤੋਂ ਪਹਿਲੇ ਹੀ ਨਾਮ ਉਹਦੇ ਪਾਪਾ ਨੇ ਰੱਖ ਦਿੱਤੇ ਸੀ। ਕੀ ਪਲੈਨਿੰਗ ਸੀ ਉਹਨਾਂ ਦੇ ਮਨ ਵਿੱਚ ਕੀ ਨਹੀਂ, ਬਟ ਉਹਨਾਂ ਦੇ ਮਨ 'ਚ ਇੱਕ ਗੱਲ ਰਸੂਲ ਹਮਜ਼ਾਤੋਵ ਮੇਰਾ ਦਾਗਿਸਤਾਨ ਵਿੱਚ ਲਿਖਦਾ, ਜਿਹੜੇ ਅਵਾਰ ਲੋਕ ਨੇ ਨਾ, ਉਹ ਕਹਿੰਦੇ ਨੇ ਕਿ ਜਿਹੜਾ ਨਾਮ ਹੈ ਬੱਚੇ ਦਾ ਰੱਖਣਾ ਉਹ ਸਭ ਤੋਂ ਵੱਡਾ ਜ਼ਿੰਦਗੀ ਦਾ ਟਾਸਕ ਹੁੰਦਾ, ਕਿਉਂਕਿ ਸਾਡੇ ਮਰਨ ਤੋਂ ਬਾਅਦ ਵੀ ਸਾਨੂੰ ਜਿਹੜਾ ਜਿੰਦਾ ਰੱਖਦਾ ਸਾਡਾ ਨਾਮ ਰੱਖਦਾ। ਜੇ ਅਸੀਂ ਉਹ ਵੱਡੇ ਕੰਮ ਕਰਕੇ ਗਏ ਹਾਂ ਤੇ ਨਾਮ ਮਰਨ ਤੋਂ ਬਾਅਦ ਵੀ ਚੱਲਦਾ ਰਹਿਣਾ। ਸੋ ਸਾਡਾ ਨਾਮ ਜ਼ਰੂਰ ਜਿਹੜਾ ਹੈ ਨਾ ਉਹ ਸਹੀ ਰੱਖਿਆ ਜਾਣਾ ਚਾਹੀਦਾ। ਸ਼ਾਇਦ ਚਾਹੇ ਉਹਨਾਂ ਨੇ, ਮੇਰੇ ਹਸਬੈਂਡ ਨੇ ਰਸੂਲ ਹਮਜ਼ਾਤੋਵ ਨੂੰ ਪੜ੍ਹਿਆ ਤਾਂ ਨਹੀਂ, ਪਰ ਉਹ ਸੋਚਦੇ ਜ਼ਰੂਰ ਨੇ ਕਿ ਜਿਹੜਾ ਨਾਮ ਹੈ ਨਾ, ਉਹਨਾਂ ਨੂੰ ਹਮੇਸ਼ਾ ਤੋਂ ਹੁੰਦਾ ਸੀ ਕਿ ਮੇਰੇ ਬੱਚੇ ਜਦੋਂ ਕਿਸੇ ਵੀ ਆਫਿਸ ਵਿੱਚ ਬੈਠੇ ਹੋਣਗੇ, ਜਿਹੜੀ ਨੇਮ ਪਲੇਟ ਹੈ ਨਾ, ਉਹਨੂੰ ਪੜ੍ਹ ਕੇ ਇੱਕ ਵਾਰੀ ਬੰਦਾ ਸੋਚ ਕੇ ਅੰਦਰ ਪੈਰ ਰੱਖੇ ਕਿ ਮੈਂ ਦੁਰਗਾ ਨੂੰ ਮਿਲਣ ਜਾ ਰਿਹਾ ਜਾਂ ਅਰਜੁਨ ਨੂੰ ਮਿਲਣ ਜਾ ਰਿਹਾ। ਸੋ ਉਹਨਾਂ ਦੇ ਮਨ ਵਿੱਚ ਹਮੇਸ਼ਾ ਇਹ ਰਹਿੰਦਾ ਸੀ। ਸੋ ਉਹਨਾਂ ਨੇ ਕੁਝ ਸੋਚ ਸਮਝ ਕੇ ਉਹਨਾਂ ਨੂੰ ਕੋਈ ਇਲਾਹੀ ਇਲਮ ਹੋਇਆ ਹੋਣਾ ਤੇ ਉਹਨਾਂ ਨੇ ਰੱਖਿਆ ਨਾਮ।
ਬਿਲਕੁਲ, ਦੇਖੋ ਤੁਸੀਂ ਤੁਹਾਡੀਆਂ ਜੇ ਇਹੋ ਜਿਹੀਆਂ ਪਲੈਨਿੰਗਸ ਸੀਗੀਆਂ ਤਾਂ ਜ਼ਾਹਿਰ ਜਿਹੀ ਗੱਲ ਹੈ ਅੱਜ ਇਸ ਮੁਕਾਮ ਤੇ ਵੀ ਪਹੁੰਚੇ ਨੇ।
ਬਿਲਕੁਲ, ਹਾਂ।
ਸੋ ਜਿਵੇਂ ਤੁਸੀਂ ਦੱਸ ਰਹੇ ਸੀ, ਤੁਹਾਡੇ ਬਾਕੀ ਬੱਚੇ ਜਿਹੜੇ ਨੇ ਉਹ ਵੀ ਗੇਮਸ ਦੇ ਵਿੱਚ ਨੇ?
ਮੇਰੀ ਵੱਡੀ ਬੇਟੀ ਜਿਹੜੀ ਹੈ, ਉਹ ਇੰਟਰਨੈਸ਼ਨਲ ਇਨਵਾਇਰਮੈਂਟਲ ਲਾਅ ਦੇ ਵਿੱਚ ਐਲ ਐਲ ਐਮ ਕਰ ਰਹੀ ਹੈ, ਜਰਮਨੀ ਹੈ ਉਹ, ਔਰ ਉਹ ਗੇਮ ਵਿੱਚ ਨਹੀਂ ਹੈ। ਪਰ ਜੇ ਗੇਮ ਵਿੱਚ ਹੁੰਦੀ ਤਾਂ, ਕਿਉਂਕਿ ਨਾ ਜਦੋਂ ਅਰਜੁਨ ਨਾਲ ਉਹ ਜਾਇਆ ਕਰਦੀ ਸੀ ਮੈਚਿਸ ਦੇ ਵਾਸਤੇ, ਇੱਕ ਵਾਰੀ ਗਗਨ ਨਾਰੰਗ ਹੀ ਕਹਿਣ ਲੱਗੇ ਮੇਰੇ ਹਸਬੰਡ ਨੂੰ ਕਿ ਬਬੂਟਾ ਸਾਹਿਬ, ਤੁਸੀਂ ਆਪਣੀ ਬੇਟੀ ਨੂੰ ਗੇਮ ਵਿੱਚ ਪਾਓ, ਮੈਂ ਤੁਹਾਨੂੰ ਲਿਖ ਕੇ ਦੇਣਾ, ਤੁਹਾਨੂੰ ਬੜੇ ਬਿਹਤਰ ਰਿਜ਼ਲਟ ਦੇਗੀ। ਅਸੀਂ ਕਿਹਾ ਵੀ, ਬਟ ਅਸੀਂ ਜ਼ਬਰਦਸਤੀ ਬੱਚਿਆਂ ਨਾਲ ਨਹੀਂ ਕਰਦੇ। ਉਹਦਾ ਇੰਟਰਸਟ ਨਹੀਂ ਸੀ, ਉਹਦਾ ਪੜ੍ਹਾਈ ਵਿੱਚ ਹੀ ਸੀ ਔਰ ਉਹਨੇ ਆਪਣਾ ਪੜ੍ਹਾਈ ਵਿੱਚ ਬੈਸਟ ਦਿੱਤਾ ਹਮੇਸ਼ਾ। ਹੁਣ ਜਿਹੜੀ ਸਾਡੀ ਛੋਟੀ ਬੇਟੀ ਹੈ, ਅੱਠ ਸਾਲ ਦੀ ਹੈ, ਉਹ ਸਵਿਮਿੰਗ ਕਰ ਰਹੀ ਹੈ ਅੱਜਕੱਲ੍ਹ। ਉਹਨੂੰ ਹੁਣੇ ਤੋਂ ਹੀ ਹੈ ਕਿ ਮੈਂ ਉਹ ਹਮੇਸ਼ਾ ਬੋਲੇਗੀ, मैं मम्मी पापा का नाम रोशन करूंगी, मैं मम्मी मैं अर्जुन भैया तो गोल्ड मेडल नहीं लाए ना, तो मैं देखना गोल्ड मेडल लेके आऊंगी और हमेशा जीत के आऊंगी। ਯਾਨੀ ਕਿ ਉਹਦੇ ਮਨ ਵਿੱਚ ਅਰਜੁਨ ਨੂੰ ਦੇਖ ਕੇ ਹੁਣੇ ਤੋਂ ਇਹ ਹੈ ਕਿ ਮੈਂ ਫੀਲਡ ਵਿੱਚ ਉਤਰਨਾ, ਮੈਂ ਹਾਰ ਕੇ ਨਹੀਂ ਆਣਾ, ਮੈਂ ਜਿੱਤ ਕੇ ਆਣਾ। ਸੋ ਜਦੋਂ ਆਪਾਂ ਜਿੱਤਣ ਦੀ ਮਨਸ਼ਾ ਨਾਲ ਮੈਦਾਨ ਵਿੱਚ ਉਤਰਦੇ ਹਾਂ ਤੇ ਫਿਰ ਮੈਨੂੰ ਲੱਗਦਾ ਹੈ ਕਿ ਜੇ ਹਾਥੀ ਮੰਗਾਂਗੇ ਤੇ ਕੀੜੀ ਤੇ ਜ਼ਰੂਰ ਮਿਲੇਗੀ।
ਨਹੀਂ, ਦੇਖੋ ਚੌਥੇ ਸਥਾਨ ਤੇ ਰਹੇ ਨੇ, ਚੰਗਾ ਉਹਨਾਂ ਨੇ ਆਪਣਾ ਪ੍ਰਦਰਸ਼ਨ ਕੀਤਾ ਹੈ।
ਜੀ।
ਅੱਛਾ, ਉਸ ਤੋਂ ਬਾਅਦ ਤੁਹਾਡੀ ਗੱਲ ਵੀ ਹੋਈ ਹੈ ਅਰਜੁਨ ਦੇ ਨਾਲ ਕਿ
ਨਹੀਂ, ਅਜੇ ਸ਼ਾਇਦ ਉਹਦੇ ਪਾਪਾ ਦੀ ਨੀਚੇ ਹੋ ਗਈ ਹੋਏ ਤਾਂ ਮੈਂ ਕੁਝ ਕਹਿ ਨਹੀਂ ਸਕਦੀ, ਬਟ ਮੇਰੀ ਨਹੀਂ ਹੋਈ, ਕਿਉਂਕਿ ਅਰਜੁਨ ਦੇ ਪਾਪਾ ਇਸ ਪੋਜੀਸ਼ਨ ਵਿੱਚ, ਸਿਚੁਏਸ਼ਨ 'ਚ ਨਹੀਂ ਸੀ ਕਿ ਕਿਸੇ ਨਾਲ ਗੱਲ ਕਰ ਪਾਉਂਦੇ। ਸੋ ਇਹ ਡਿਊਟੀ ਮੈਨੂੰ ਨਿਭਾਉਣੀ ਪੈ ਰਹੀ ਹੈ, ਅਦਰਵਾਈਜ਼ ਉਹੀ ਗੱਲਾਂ ਕਰ ਰਹੇ ਹੁੰਦੇ ਸਾਰਿਆਂ ਦੇ ਨਾਲ, ਹੈ ਨਾ, ਅਰਜੁਨ ਬਾਰੇ, ਉਹਦੀ ਸਾਰੀ ਜਰਨੀ ਬਾਰੇ, ਕਿਉਂਕਿ ਜਿੰਨਾ ਕੰਟਰੀਬਿਊਸ਼ਨ ਅਰਜੁਨ ਦੇ ਪਾਪਾ ਦਾ ਹੈ, ਮੇਰਾ ਓਨਾ ਨਹੀਂ ਹੈ। ਜੇ ਅਰਜੁਨ ਦੇ ਪਾਪਾ ਉਹਦੇ ਨਾਲ ਨਾ ਹੁੰਦੇ ਤਾਂ ਅੱਜ ਅਰਜੁਨ ਇੱਥੇ ਤੱਕ ਕਦੀ ਵੀ ਨਾ ਪਹੁੰਚਿਆ ਹੁੰਦਾ। ਸ਼ਾਇਦ ਇਹੀ ਕਾਰਨ ਹੈ ਕਿ ਉਹ ਹਜੇ ਸਦਮੇ ਵਿੱਚ ਨੇ ਕਿ ਅਰਜੁਨ ਮੈਡਲ ਤੋਂ ਵਾਂਝਾ ਰਹਿ ਗਿਆ।
ਨਹੀਂ, ਦੇਖੋ ਤੁਸੀਂ ਆਪਣਾ ਜਿਹੜਾ ਮਨ ਹੈ ਉਹਨੂੰ ਇੰਨਾ ਭਾਰੀ ਨਾ ਕਰੋ। ਬਹੁਤ ਚੰਗਾ ਪ੍ਰਦਰਸ਼ਨ, ਦੇਸ਼ ਭਰ ਜਿਹੜਾ ਹੈ ਉਹਨਾਂ ਦੀ ਸ਼ਲਾਘਾ ਕਰ ਰਿਹਾ ਕਿ ਚੰਗਾ ਪ੍ਰਦਰਸ਼ਨ ਕੀਤਾ।
ਜੀ ਜੀ ਜੀ
ਬਾਕੀ ਹਾਰ ਜਿੱਤ ਮੈਦਾਨ ਦੇ ਵਿੱਚ ਜਾ ਕੇ, ਜਦੋਂ ਮੈਦਾਨ 'ਚ ਉਤਰਾਂਗੇ ਤਾਂ ਹੀ।
ਬਿਲਕੁਲ ਬਿਲਕੁਲ, ਹਾਂਜੀ। ਇਹ ਸਪੋਰਟਸਮੈਨਸ਼ਿਪ ਹੈ, ਇਹੀ ਸਪੋਰਟਸਮੈਨਸ਼ਿਪ ਹੈ ਨਾ। ਇਹ ਸਾਨੂੰ ਹਾਰਾਂ ਨੂੰ ਵੀ ਖਿੜੇ ਮੱਥੇ ਸਵੀਕਾਰਨਾ ਸਿਖਾਉਂਦੀ ਹੈ। ਸੋ ਆਪਾਂ ਟੁੱਟੇ ਨਹੀਂ ਆ ਅਸੀਂ ਤਾਂ। ਇਹ ਸਾਡਾ ਅਰਜੁਨ ਦਾ ਸੁਪਨਾ ਹੈ ਕਿ ਮੈਂ ਓਲੰਪਿਕਸ ਮੈਡਲ ਲੈ ਕੇ ਆਵਾਂਗਾ, ਤਾਂ ਕੋਈ ਨਹੀਂ, ਹੁਣ ਦੁਬਾਰਾ ਫਿਰ ਤੋਂ ਉਹ ਤਿਆਰੀ ਕਰੇਗਾ, ਫਿਰ ਤੋਂ ਓਲੰਪਿਕਸ ਲਈ ਕੁਆਲੀਫਾਈ ਕਰੇਗਾ, ਫਿਰ ਜਾਏਗਾ, ਮੈਦਾਨ 'ਚ ਖੜਾ ਹੋਏਗਾ ਤੇ ਰੱਬ ਕਰੇਗਾ ਤੇ ਅਗਲੀ ਵਾਰੀ ਆਪਾਂ ਜਿਹੜਾ ਉਹ ਗੋਲਡ ਮੈਡਲ ਦੀ ਇੰਟਰਵਿਊ ਦਿੰਦੇ ਹੋਵਾਂਗੇ।
ਜੀ ਜੀ ਬਿਲਕੁਲ, ਅਸੀਂ ਸਾਡੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਅੱਛਾ ਠੀਕ ਹੈ, ਚੰਗੇ ਦੀ ਉਮੀਦ ਅਸੀਂ ਹਮੇਸ਼ਾ ਕਰਦੇ ਹਾਂ, ਸਾਨੂੰ ਪੋਜ਼ਿਟਿਵ ਰਹਿਣਾ ਵੀ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ
ਕੋਈ ਗੱਲ ਜਦੋਂ ਅਰਜੁਨ ਗਏ ਸੀ ਇੱਥੋਂ, ਮਾਵਾਂ ਨਾਲ ਬੜੀਆਂ ਸਲਾਹਾਂ ਹੁੰਦੀਆਂ ਨੇ ਬੱਚਿਆਂ ਦੀ, ਖਾਸ ਤੌਰ ਤੇ ਪੁੱਤਾਂ ਦੀਆਂ, ਕੀ ਗੱਲਾਂ ਕੀਤੀਆਂ ਤੁਹਾਡੇ ਨਾਲ ਔਰ ਕੀ ਤੁਹਾਡੀ ਕਨਵਰਸੇਸ਼ਨ ਰਹੀ ਸੀ?
ਹਾਂਜੀ ਜੀ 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 ਹਾਂਜੀ।
ਅਹ ਬਸ ਅਸੀਂ ਜਦੋਂ ਉਹਨੇ ਮੈਚ ਤੇ ਜਾਣਾ ਹੁੰਦਾ, ਫਿਰ ਅਸੀਂ ਮੈਚ ਦੀਆਂ ਗੱਲਾਂ ਨਹੀਂ ਕਰਦੇ ਹੁੰਦੇ, ਅਸੀਂ ਸੋਹਣੀਆਂ ਗੱਲਾਂ ਕਰਦੇ ਹੁੰਦੇ ਹਾਂ। ਮੈਂ ਉਹਨੂੰ ਕਹਿੰਦੇ ਮੈਂ ਕਹਿੰਦੀ, ਅਰਜੁਨ, ਸੋਹਣੇ ਸੁਪਨੇ ਦੇਖਿਆ ਕਰ ਸੌਣ ਲੱਗਿਆ ਨਾ। ਗੱਲ ਤਾਂ ਹਾਸੇ ਵਾਲੀ ਹੈ ਜਿਹੜੀ ਸੋਚਦਾ ਨਹੀਂ ਹੈ। ਮੈਂ ਉਹਨੂੰ ਕਹਿੰਦੀ ਤੈਨੂੰ ਜਿਹੜੀ ਕੋਈ ਸੋਹਣੀ ਕੁੜੀ ਲੱਗਦੀ ਹੈ ਨਾ, ਤੂੰ ਸੌਣ ਲੱਗੇ ਨਾ ਉਹਨੂੰ ਯਾਦ ਕਰਿਆ ਕਰ, ਤੈਨੂੰ ਸੋਹਣੇ ਸੁਪਨੇ ਆਣਗੇ। ਤੇ ਉਹ ਕਹਿੰਦਾ, ਹਾਂ ਮੰਮਾ, ਮੈਂ ਆਪਣੀ ਰਾਈਫਲ ਦੇਖ ਲਈ ਹੈ। ਹਾਂਜੀ, ਉਹ ਕਹਿੰਦਾ, ਮੰਮਾ, ਇਹੀ ਮੇਰੀ ਗਰਲਫ੍ਰੈਂਡ ਹੈ, ਇਹੀ ਮੇਰੀ ਜ਼ਿੰਦਗੀ ਹੈ। ਤਾਂ ਉਹ ਈਵਨ ਆਪਣੇ ਬੈੱਡ ਤੇ ਆਪਣੀ ਰਾਈਫਲ ਨੂੰ ਨਾਲ ਲੈ ਕੇ ਸੌਂਦਾ ਹੈ। ਤਾਂ ਉਹ ਕਹਿੰਦਾ, ਮੰਮਾ, ਤੁਸੀਂ ਕਿਹਾ ਸੀ ਨਾ ਕਿ ਸੋਹਣੀ ਕੁੜੀ ਨੂੰ ਦੇਖ ਲਈ, ਤੇ ਵੀਡੀਓ ਕਾਲ ਤੇ ਦਿਖਾਏਗਾ ਕਿ ਐ ਲੋ ਮੰਮਾ, ਮੈਂ ਸੋਹਣੀ ਕੁੜੀ ਦੇਖ ਲਈ ਹੈ। ਤੇ ਮੈਂ ਕਿਹਾ, ਚੱਲ ਮੇਰਾ ਪੁੱਤਰ, ਹੁਣ ਤੂੰ ਸੋਇਆ, ਤੈਨੂੰ ਸੋਹਣੇ ਸੁਪਨੇ ਆਣਗੇ, ਜਿਹਦਾ ਚਿਹਰਾ ਦੇਖ ਕੇ ਸੋਏਗਾ ਨਾ, ਉਹੀ ਤੇਰੀ ਜ਼ਿੰਦਗੀ ਦਾ ਹਾਸਿਲ ਹੋਏਗਾ। ਸੋ ਉਹ ਆਪਣੇ ਵੱਲੋਂ ਸੌ ਪਰਸੈਂਟ ਦੇ ਰਿਹਾ ਹੈ ਨਾ, ਬੱਚੇ ਦਾ ਤਾਂ ਦੋਸ਼ ਨਹੀਂ ਹੈ ਨਾ।
ਹੂੰ ਹੂੰ ਬਿਲਕੁਲ।
ਉਹ ਤਾਂ ਉੱਥੇ ਜਿੱਤਣ ਵਾਸਤੇ ਖੜਾ ਹੋਇਆ ਸੀ ਔਰ ਬਾਕੀ ਵੀ ਜਿੱਤਣ ਵਾਸਤੇ ਖੜੇ ਹੋਏ ਸੀ। ਹੁਣ ਇਹ ਤਾਂ ਨਸੀਬ ਦੀ ਗੱਲ ਹੈ, ਸਾਡੇ ਨਸੀਬ 'ਚ ਅੱਜ ਨਹੀਂ ਸੀ, ਮੈਡਲ ਤਾਂ ਨਹੀਂ ਆਇਆ। ਕੋਈ ਨਹੀਂ, ਸਿਤਾਰੇ ਬਦਲਦੇ ਨੇ।
ਬਿਲਕੁਲ ਬਦਲਣਗੇ।